ਇਹ ਕੌਮ ਗਦਾਰਾਂ ਨੇ, ਕੁਰਸੀ ਦਿਆਂ ਯਾਰਾਂ ਨੇ। ਇਹ ਕੌਮ ਗਦਾਰਾਂ ਨੇ, ਕੁਰਸੀ ਦਿਆਂ ਯਾਰਾਂ ਨੇ। ਮੈਨੂੰ ਦਿਲੋਂ ਵਿਸਾਰ ਦਿੱਤਾ ਨੀਤੀ ਬਦਕਾਰਾਂ ਨੇ। ਮੈਨੂੰ ਦਿਲੋਂ ਵਿਸਾਰ ਦਿੱਤਾ ਨੀਤੀ ਬਦਕਾਰਾਂ ਨੇ। ਕੋਈ ਕੂਕ ਨਹੀਂ ਸੁਣਦਾ, ਉੱਚੀ ਬੋਲ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੈਨੂੰ ਖਾ ਲਿਆ ਕਰਜ਼ੇ ਨੇ, ਮੈਂ ਲਾਉਂਦਾ ਥੱਕ ਗਿਆ। ਮੈਨੂੰ ਖਾ ਲਿਆ ਕਰਜ਼ੇ ਨੇ, ਮੈਂ ਲਾਉਂਦਾ ਥੱਕ ਗਿਆ। ਲੋਕਾਂ ਦੇ ਤਾਨਿਆਂ ਨੂੰ ਮੈਂ ਸੁਣਦਾ ਅੱਕ ਗਿਆ। ਲੋਕਾਂ ਦੇ ਤਾਨਿਆਂ ਨੂੰ ਮੈਂ ਸੁਣਦਾ ਅੱਕ ਗਿਆ। ਕੋਈ ਸਾਰ ਨਹੀਂ ਲੈਂਦਾ, ਮੈਂ ਫਿਰਾਂ ਡੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਰੁੜੀ ਜਵਾਨੀ ਹੈ, ਮੈਨੂੰ ਖਾ ਲਿਆ ਨਸ਼ਿਆਂ ਨੇ। ਮੇਰੀ ਰੁੜੀ ਜਵਾਨੀ ਹੈ, ਮੈਨੂੰ ਖਾ ਲਿਆ ਨਸ਼ਿਆਂ ਨੇ। ਮੈਨੂੰ ਕਲੰਕਿਤ ਕਰ ਦਿੱਤਾ ਰਿਸ਼ਵਤ ਵਿੱਚ ਫਸਿਆਂ ਨੇ। ਮੈਨੂੰ ਕਲੰਕਿਤ ਕਰ ਦਿੱਤਾ ਰਿਸ਼ਵਤ ਵਿੱਚ ਫਸਿਆਂ ਨੇ। ਮੈਨੂੰ ਮੁਕਤੀ ਮਿਲਦੀ ਨਹੀਂ, ਮੈਂ ਜਿੰਦ ਰੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਸੰਨ ਸੰਤਾਲੀ ਆਇਆ ਸੀ, ਮੇਰੀ ਵੰਡ ਪਾ ਦਿੱਤੀ। ਸੰਨ ਸੰਤਾਲੀ ਆਇਆ ਸੀ, ਮੇਰੀ ਵੰਡ ਪਾ ਦਿੱਤੀ। ਮੈਨੂੰ ਹੱਸਦੇ ਵਸਦੇ ਨੂੰ ਗਲ ਫਾਹੀ ਡਾਹ ਦਿੱਤੀ। ਮੈਨੂੰ ਹੱਸਦੇ ਵਸਦੇ ਨੂੰ ਗਲ ਫਾਹੀ ਡਾਹ ਦਿੱਤੀ। ਮੈਂ ਅਕਲੋਂ ਹੀਣਾ ਹੋ ਆਵਾ ਤਵਾ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ।
ਸੰਨ ਚੁਰਾਸੀ ਆਇਆ ਸੀ, ਹਰ ਮੰਦਰ ਢਾਇਆ ਸੀ। ਸੰਨ ਚੁਰਾਸੀ ਆਇਆ ਸੀ, ਹਰੀ ਮੰਦਰ ਢਾਇਆ ਸੀ। ਜ਼ਾਲਮ ਸਰਕਾਰਾਂ ਨੇ ਮੇਰਾ ਬੁਰਾ ਤਕਾਇਆ ਸੀ। ਜ਼ਾਲਮ ਸਰਕਾਰਾਂ ਨੇ ਮੇਰਾ ਬੁਰਾ ਤਕਾਇਆ ਸੀ। ਮੈਨੂੰ ਕਦ ਇਨਸਾਫ ਮਿਲੂ, ਇਹ ਗੱਲ ਗੌਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੈਨੂੰ ਹੜ੍ਹਾਂ ਦੀ ਮਾਰ ਪਈ, ਮੈਂ ਫਿਰ ਘਬਰਾਇਆ ਨਾ। ਮੈਨੂੰ ਹੜ੍ਹਾਂ ਦੀ ਮਾਰ ਪਈ, ਮੈਂ ਫਿਰ ਘਬਰਾਇਆ ਨਾ। ਮੈਂ ਉੱਚੀ ਕੂਕ ਕਰਿਆ, ਮੈਨੂੰ ਕਿਸੇ ਬੁਲਾਇਆ ਨਾ। ਮੈਂ ਉੱਚੀ ਕੂਕ ਕਰਿਆ, ਮੈਨੂੰ ਕਿਸੇ ਬੁਲਾਇਆ ਨਾ। ਕੋਈ ਆਵਾਜ਼ ਨਹੀਂ ਸੁਣਦਾ, ਸੱਚ ਫਿਰਾਂ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਇਹਨਾਂ ਲੀਡਰ ਲੋਕਾਂ ਨੇ ਮੈਨੂੰ ਵੱਢ ਵੱਢ ਖਾ ਲਿਆ ਏ। ਇਹਨਾਂ ਲੀਡਰ ਲੋਕਾਂ ਨੇ ਮੈਨੂੰ ਵੱਢ ਵੱਢ ਖਾ ਲਿਆ ਏ। ਸਾਰਾ ਪੀ ਲਿਆ ਖੂਨ ਮੇਰਾ, ਮੇਰਾ ਚੰਮ ਵੀ ਲਾਹ ਲਿਆ ਏ। ਸਾਰਾ ਪੀ ਲਿਆ ਖੂਨ ਮੇਰਾ, ਮੇਰਾ ਚੰਮ ਵੀ ਲਾਹ ਲਿਆ ਏ। ਸਭ ਧੀਆਂ ਭੈਣਾਂ ਦੀ ਸਦਾ ਸੁੱਖ ਲੋੜਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਜੋ ਇੱਜ਼ਤ ਬਚਾਉਂਦੇ ਸੀ, ਉਹ ਜੇਲ੍ਹੀਂ ਡੱਕ ਦਿੱਤੇ। ਜੋ ਇੱਜ਼ਤ ਬਚਾਉਂਦੇ ਸੀ, ਉਹ ਜੇਲ੍ਹੀਂ ਡੱਕ ਦਿੱਤੇ। ਜੋ ਧਰਮ ਕਮਾਉਂਦੇ ਸੀ, ਕਰ ਧਰਮ ਤੋਂ ਵੱਖ ਦਿੱਤੇ। ਜੋ ਧਰਮ ਕਮਾਉਂਦੇ ਸੀ, ਕਰ ਧਰਮ ਤੋਂ ਵੱਖ ਦਿੱਤੇ। ਇਹ ਸੋਚ ਸੋਚ ਕੇ ਹੀ ਪਿਆ ਵਿਸ ਘੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ।
ਹੈ ਕੌਮ ਗਦਾਰਾਂ ਨੇ ਰੋਲੀ ਸਰਦਾਰੀ ਏ, ਹੈ ਕੌਮ ਗਦਾਰਾਂ ਨੇ ਰੋਲੀ ਸਰਦਾਰੀ ਏ। ਹੈ ਅਣਖ ਤੇ ਆਣ ਨਾਲੋਂ ਗੁਲਾਮੀ ਪਿਆਰੀ ਏ, ਹੈ ਅਣਖ ਤੇ ਆਣ ਨਾਲੋਂ ਗੁਲਾਮੀ ਪਿਆਰੀ ਏ। ਖੁੱਸੀ ਸਰਦਾਰੀ ਨੂੰ ਮੈਂ ਫਿਰਾਂ ਟੋਲਦਾ ਹਾਂ, ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਕਲਮ ਕਵੀ ਰਜਿੰਦਰ ਦੀ ਡਾਢੀ ਘਬਰਾਉਂਦੀ ਏ, ਕਲਮ ਕਵੀ ਰਜਿੰਦਰ ਦੀ ਡਾਢੀ ਘਬਰਾਉਂਦੀ ਏ। ਜੋ ਵਿਥਿਆ ਮੇਰੀ ਨੂੰ ਪਈ ਖੋਲ ਸੁਣਾਉਂਦੀ ਏ, ਜੋ ਵਿਥਿਆ ਮੇਰੀ ਨੂੰ ਪਈ ਖੋਲ ਸੁਣਾਉਂਦੀ ਏ। ਜਗਜੀਤ ਖਾਲਸੇ ਦਾ ਸਦਾ ਸਾਥ ਲੋੜਦਾ ਹਾਂ, ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ। ਮੇਰੀ ਅਰਜ਼ ਸੁਣੋ ਦਾਤਾ, ਮੈਂ ਪੰਜਾਬ ਬੋਲਦਾ ਹਾਂ।